ਪੰਜਾਬੀ ਸੰਗੀਤ ਦਾ ਉਹ ਬਾਬਾ ਬੋਹੜ ਜਿਨ੍ਹਾਂ ਨੇ ਜ਼ਿੰਦਗੀ ਦੇ ਦੁੱਖਾਂ ਸੁੱਖਾਂ ਦੇ ਨਾਲ ਨਾਲ ਸੰਗੀਤ ਦੀ ਭੁੱਖ ਨੂੰ ਕਦੇ ਖਤਮ ਨਹੀਂ ਹੋਣ ਦਿੱਤਾ, ਸੰਗੀਤ ਨੂੰ ਆਪਣੇ ਬੁੱਕਲ ਦੇ ਵਿੱਚ ਸਾਂਭ ਕੇ ਰੱਖਿਆ ਤੇ ਸੰਗੀਤ ਦੀ ਸਿੱਖਿਆ ਨੂੰ ਅੱਗੇ ਵਧਾਇਆ, ਕਈ ਹੋਰ ਕਲਾਕਾਰਾਂ ਨੂੰ ਤਰਾਸ਼ਿਆ, ਯਾਨੀ ਕਿ ਉਸਤਾਦ ਪੂਰਨ ਸ਼ਾਹ ਕੋਟੀ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PTCPunjabi ਔਰ ਕਦੇ ਵੀ ਇੱਕ ਦਿਨ ਕਾਫੀ ਨਹੀਂ ਹੁੰਦਾ ਸਾਡੇ ਪੰਜਾਬੀ ਸੰਗੀਤ ਦੇ ਦਿੱਗਜਾਂ ਨੂੰ ਯਾਦ ਕਰਨ ਦੇ ਲਈ। ਇੱਕੀ ਮਾਰਚ ਨੂੰ ਮਨਾਇਆ ਜਾਂਦਾ ਹੈ ਉਸਤਾਦ ਪੂਰਨ ਸ਼ਾਹ ਕੋਟੀ ਜੀ ਦਾ ਜਨਮ ਦਿਨ ਤੇ ਅੱਜ ਦੇ ਖਾਸ ਮੌਕੇ ਤੇ ਅਸੀਂ ਸਭ ਤੋਂ ਪਹਿਲਾਂ ਉਹਨਾਂ ਨੂੰ ਵਧਾਈਆਂ ਦਿੰਦੇ ਹਾਂ ਤੇ ਨਾਲ ਹੀ ਅੱਜ ਗੱਲ ਕਰਾਂਗੇ ਕਿ ਪੰਜ ਸਾਲ ਦੀ ਮਹਿਜ਼ ਉਮਰ ਦੇ ਵਿੱਚ ਆਪਣਾ ਪਹਿਲਾ ਗਾਣਾ ਗਾਣ ਵਾਲੇ ਪੂਰਨ ਸ਼ਾਹ ਜੀ ਕਿਵੇਂ ਬਣੇ ਉਸਤਾਦ ਪੂਰਨ ਸ਼ਾਹ ਕੋਟੀ ਜੀ।
ਖੜੀ ਹੋ ਕੇ ਗੱਲ ਸੁਣ ਜਾ, ਤੇਰੇ ਮਗਰ ਕਿਸੇ ਨੇ ਆਉਣਾ। ਆਪ ਤਾਂ ਮੱਲੀਆਂ ਬਾਗ ਬਹਾਰਾਂ, ਆਪ ਤਾਂ ਮੱਲੀਆਂ ਨੀ ਬਾਗ ਬਹਾਰਾਂ, ਸਾਨੂੰ ਸਿੱਟ ਗਈ ਵਿੱਚ ਤੂੰ ਉਜਾੜਾ, ਨੀ ਤੂੰ ਭੁੱਲ ਗਈ ਯਾਰ ਪੁਰਾਣਾ। ਖੜੀ ਹੋ ਕੇ ਗੱਲ ਸੁਣ ਜਾ, ਤੇਰੇ ਮਗਰ ਕਿਸੇ ਨੇ ਆਉਣਾ ਆਉਣਾ।
ਉਸਤਾਦ ਪੂਰਨ ਸ਼ਾਹ ਜੀ ਨੂੰ ਸੰਗੀਤ ਵਿਰਾਸਤ ਦੇ ਵਿੱਚ ਮਿਲਿਆ ਆਪਣੇ ਵੱਡੇ ਵਡੇਰਿਆਂ ਤੋਂ, ਪਰ ਇਸ ਸੰਗੀਤ ਦੀ ਭੁੱਖ ਨੇ ਉਹਨਾਂ ਨੂੰ ਇੱਕ ਸੰਗੀਤਕਾਰ ਤਾਂ ਬਣਾਇਆ, ਨਾਲ ਹੀ ਉਸਤਾਦ ਜੀ ਵੀ ਬਣਾ ਦਿੱਤਾ। ਮਿਊਜ਼ੀਕਲ ਫੈਮਿਲੀ ਦੇ ਵਿੱਚ ਵੱਡੇ ਹੋਏ ਉਹਨਾਂ ਨੇ ਆਪਣੇ ਪਿਤਾ ਜੀ ਤੇ ਆਪਣੇ ਦਾਦਾ ਜੀ ਨੂੰ ਗਾਉਂਦੇ ਹੋਏ ਦੇਖਿਆ ਸੀ ਤੇ ਇਸੇ ਦੇ ਚੱਲਦੇ ਪੰਜ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣੇ ਮਿਡਲ ਸਕੂਲ ਦੇ ਵਿੱਚ ਗਾਇਆ ਸੀ ਆਪਣਾ ਪਹਿਲਾ ਗੀਤ, ਜਿਸ ਦੇ ਬੋਲ ਸੀਗੇ ਲੈ ਲਓ ਜੀ ਬੰਬੀਰੀਆਂ।
ਮੇਰੇ ਪਿਤਾ ਜੀ ਬਹੁਤ ਅੱਛਾ ਗਾਉਣ ਵਾਲੇ ਸੀਗੇ ਤੇ ਅਸੀਂ ਗਵੱਈਆ ਖਾਨਦਾਨ ਵਿੱਚੋਂ ਹੀ ਹੈ। ਅਸੀਂ ਗਾਉਣ ਵਾਲੇ, ਸਾਡਾ ਕੰਮ ਹੀ ਗਾਉਣ ਦਾ, ਕਿਉਂ ਅਸੀਂ ਮੀਰ ਆਲਮ ਹੈ, ਅਸੀਂ ਹੈਗੇ ਹਾਂ, ਮਤਲਬ ਮਿਰਾਸੀ ਕਹਿ ਲਓ ਅਤੇ ਮੀਰ ਆਲਮ ਕਹਿ ਲਓ, ਅਤੇ ਜਿਹੜੇ ਹੋਰ ਵੱਡੇ ਲੋਕ ਉਹ ਤਾਂ ਆਪਣੇ ਆਪ ਨੂੰ ਖਾਨ ਸਾਹਿਬ ਕਹਾਉਂਦੇ, ਪਰ ਮੈਂ ਤਾਂ ਕੁਛ ਵੀ ਨਹੀਂ। ਉਹ ਜਦੋਂ ਉਹ ਇਹ ਘਰ ਤੋਂ ਇਸ਼ਕ ਪੈਦਾ ਹੁੰਦਾ ਗਾਣੇ ਦਾ ਅਤੇ ਸਵਾਦ ਆਉਂਦਾ, ਉਹਦੇ ਮਨ ਨੂੰ ਸਕੂਨ ਮਿਲਦਾ ਅੱਛੀ ਗਾਇਕੀ ਦਾ ਜਾਂ ਜੋ ਵੀ ਜਿਵੇਂ ਤਰ੍ਹਾਂ, ਉਹ ਫਿਰ ਉਸਤਾਦ ਕੋਲ ਭੱਜਦਾ। ਮੇਰੇ ਉਸਤਾਦ, ਜਦੋਂ ਮੈਂ ਸੁਰਤ ਸੰਭਾਲੀ, ਮੇਰੇ ਉਸਤਾਦ ਪਟਿਆਲੇ ਵਾਲੇ ਉਸਤਾਦ ਬਾਕਰ ਹੁਸੈਨ ਖਾਨ ਸਾਹਿਬ ਮੇਰੇ ਗੁਰੂ ਜੀ, ਉਹ ਉਹ ਮੇਰੇ ਉਸਤਾਦ ਨੇ। ਉਹਨਾਂ ਤੋਂ ਮੈਂ ਗਾਣਾ ਸਿੱਖਿਆ। ਉਹ ਉਹ ਇਸ ਇਸ ਮੇਰੇ ਘਰ ਦੇ ਵਿੱਚ ਉਹ ਤਸ਼ਰੀਫ ਲੈ ਆਉਂਦੇ ਸੀ ਕਈ ਵਾਰੀ, ਮੈਂ ਉੱਥੇ ਗਿਆ, ਮੈਂ ਵੀ ਉੱਥੇ ਸੁਣਦਾ ਰਿਹਾ। ਗਰੀਬੀ ਦੀ ਵਜ੍ਹਾ ਨਾਲ ਮੈਂ ਥੋੜ੍ਹਾ ਸਮਾਂ ਉਹਨਾਂ ਕੋਲ ਰਹਿ ਸਕਿਆ, ਫਿਰ ਮੈਂ ਆਪ ਗਾਉਣ ਲੱਗ ਪਿਆ।
ਸੰਗੀਤ ਦੀ ਉਹਨਾਂ ਨੂੰ ਇੰਨੀ ਕੁ ਜ਼ਿਆਦਾ ਭੁੱਖ ਸੀ ਕਿ ਉਹ ਹਰ ਥਾਂ, ਹਰ ਉਸ ਥਾਂ ਤੇ ਜਾਂਦੇ ਸੀ ਜਿੱਥੇ ਉਹਨਾਂ ਨੂੰ ਸੰਗੀਤ ਦੀ ਸਿੱਖਿਆ ਮਿਲਦੀ ਸੀ।
ਇਹ ਜਿਹੜੇ ਸਾਈਂ ਸਾਹਿਬ ਆ, ਗੁਰਦਾਸ ਸਾਈਂ, ਉਹਦਾ ਬਹੁਤ ਸਾਰੀਆਂ, ਕਿੰਨੀਆਂ ਸਾਰੀਆਂ ਗਾਲਾਂ ਕੱਢਦੇ ਹੁੰਦੇ ਸੀ, ਆ ਗਿਆ ਮੇਰੀ ਜਾਨ ਨੂੰ ਖਾਣ, ਆ ਗਿਆ ਮੈਨੂੰ ਦੁਖੀ ਕਰਨ, ਆ ਗਿਆ ਮੈਨੂੰ। ਮੈਂ ਆਪਣੇ ਘਰ ਬਸਤਾ ਰੱਖ ਕੇ ਤੇ ਸਿੱਧਾ ਭੱਜ ਕੇ ਉੱਥੇ ਜਾਂਦਾ, ਮੈਨੂੰ ਚੈਨ ਨਹੀਂ ਸੀ ਆਉਂਦਾ, ਮੈਂ ਬੇਚੈਨ ਸੀਗਾ ਗਾਣੇ ਦੇ ਮਗਰ।
ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਗਾਉਣਾ ਕੋਈ ਵੀ ਸਿੱਖ ਸਕਦਾ, ਪਰ ਅਸਲ ਦੇ ਵਿੱਚ ਕੋਈ ਇਨਸਾਨ ਗਵੱਈਆ ਕਿਵੇਂ ਬਣ ਸਕਦਾ ਹੈ, ਇਹ ਸੁਣਦੇ ਹਾਂ ਉਹਨਾਂ ਦੇ ਆਪ ਜ਼ੁਬਾਨੀ। ਨਾਲ ਹੀ ਇਸ ਤੇ ਜਾਣਦੇ ਕਿ ਸੰਗੀਤ ਨੂੰ ਸਿੱਖਣ ਦੀ ਉਹ ਜਿਹੜੀ ਭੁੱਖ ਸੀਗੀ, ਉਸੇ ਦੇ ਚੱਲਦੇ ਕਿਵੇਂ ਉਹ ਰਾਮਲੀਲਾ ਦੇ ਵਿੱਚ ਸੀਤਾ ਵੀ ਬਣਦੇ ਸੀ ਤੇ ਜਗਰਾਤੇ ਵੀ ਕਰਦੇ ਸੀ।
ਐਕਚੁਅਲੀ ਗਵੱਈਆ ਉਹ ਬਣ ਸਕਦਾ ਜਿਹੜਾ ਕਲੈਕਟਰ ਹੋਵੇ, ਜਿਹੜਾ ਕਲੈਕਟ ਕਰ ਸਕਦਾ। ਉਹ ਅੰਦਾਜ਼ ਵੀ ਇਕੱਠਾ ਕਰਦਾ ਹੈ, ਕਲੈਕਟ ਕਲੈਕਟ ਕਰਦਾ, ਡਿਫਰੈਂਟ ਡਿਫਰੈਂਟ ਗਾਇਕੀ ਵੀ, ਫਿਰ ਵੱਖੋ ਵੱਖ ਲੋਕਾਂ ਦੇ ਮਿਜਾਜ਼, ਉਹਨਾਂ ਦੇ ਜਿਹੜੇ ਇਹ ਵੀ ਇਹ ਕਿੱਦਾਂ ਦੀ ਲਫ਼ਜ਼ ਗਾਉਣਾ ਚਾਹੁੰਦਾ, ਇਹ ਕਿੱਦਾਂ ਦਾ ਗਾਣਾ ਚਾਹੁੰਦਾ, ਮਜ਼ਹਬਾਂ ਦਾ ਵੀ ਚੱਕਰ ਵਿੱਚ ਆਉਂਦਾ ਕਿ ਇਹ ਮੈਂ ਜਿਵੇਂ ਮੈਂ ਆਪਣੇ ਸ਼ਾਹਕੋਟ ਰਹਿੰਦਾ ਸੀ, ਮੈਂ ਜਗਰਾਤੇ ਬਹੁਤ ਕਰਦਾ ਹੁੰਦਾ ਸੀ, ਤੇ ਉਹ ਬਾਬਾ ਜੀ ਹਲਟੀ ਵਾਲੇ ਜਿਹੜੇ ਰਾਮ ਜੀ ਦਾਸ ਜੀ ਬਾਬਾ ਜੀ, ਉਹ ਉਹਨਾਂ ਨੇ ਮੈਨੂੰ, ਅਸੀਂ ਰਾਮਲੀਲਾ ਕਰਨੀ ਤੇ ਮਤਲਬ ਮੈਨੂੰ ਅੱਛਾ ਲੱਗਦਾ ਸੀ ਇੱਦਾਂ ਵੀ ਮੈਨੂੰ ਮੈਨੂੰ ਸੀਤਾ ਬਣਨਾ ਅੱਛਾ ਲੱਗਦਾ ਸੀਗਾ। ਤੇ ਇੱਕ ਜੈ ਜਦੋਂ ਮੈਂ ਸਾਈਂ ਸਾਹਿਬ ਕੋਲ ਜਾਂਦਾ ਸੀ, ਉਹ ਉਹ ਆਉਂਦਾ ਸੀ, ਦੋ ਰੋਟੀਆਂ ਤੇ ਇੱਕ ਗੰਢੜਾ ਨੀ ਮਾਏ ਪਾਲੀ ਰੱਖਣਾ ਕਿਹਨਾਂ ਏ, ਡੂੰਘੇ ਪੈਂਡੇ ਥਲਾਂ ਵਾਲੇ ਮੁੱਕਦੇ ਨਹੀਂ, ਤੇ ਪੈਰੀਂ ਪੈ ਗਏ ਨੇ ਛਾਲੇ ਭੈੜੇ ਰੁਕਦੇ ਨਹੀਂ। ਉਹਨਾਂ ਨੇ ਇੱਦਾਂ ਦੇਖਿਆ ਮੈਨੂੰ ਡਿਫਰੈਂਟ ਡਿਫਰੈਂਟ ਜਿਹੜੇ ਲੋਕਾਂ ਦਾ ਅੰਦਾਜ਼ ਸੀਗਾ ਲਫ਼ਜ਼ਾਂ ਦਾ, ਗਾਇਕੀ ਦਾ, ਉਹਨਾਂ ਦੀ ਜਿਹੜੀ ਸ਼ਖਸੀਅਤ ਸੀ ਉਹ ਮੈਂ ਆਪਣੇ ਵਿੱਚ ਰੱਖਦਾ ਸੀ, ਮੈਨੂੰ ਚੈਨ ਨਹੀਂ ਸੀ ਆਉਂਦੀ। ਮੈਂ
ਪੂਰਨ ਸ਼ਾਹ ਕੋਟੀ ਜੀ ਦਾ ਇਹ ਮੰਨਣਾ ਹੈ ਕਿ ਜ਼ਿੰਦਗੀ ਦੇ ਵਿੱਚ ਸੰਗੀਤ ਦੇ ਵਿੱਚ ਤਿੰਨ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ। ਮਿਊਜ਼ਿਕ ਦੇ ਵਿੱਚ ਸਭ ਤੋਂ ਜ਼ਰੂਰੀ ਹੈ ਸੁਰ, ਸ਼ਬਦ ਤੇ ਤਾਲ। ਸੁਰ ਤੇ ਤਾਲ ਜਿੱਥੇ ਹੋਣਗੇ, ਉਨਾ ਹੀ ਉਹਨਾਂ ਦਾ ਮੰਨਣਾ ਹੈ ਕਿ ਸ਼ਬਦਾਵਲੀ ਸਹੀ ਹੋਣੀ, ਢੁਕਵੀਂ ਹੋਣੀ ਬਹੁਤ ਜ਼ਰੂਰੀ ਹੈ।
ਮੇਰੀ ਗੋਦੜੀ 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 ਗੋਦੜੀ, ਓ ਮੇਰੀ ਗੋਦੜੀ, ਮੇਰੀ ਗੋਦੜੀ, ਓ ਮੇਰੀ ਗੋਦੜੀ, ਮੇਰੀ ਗੋਦੜੀ, ਮੇਰੀ ਗੋਦੜੀ, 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 ਗੋਦੜੀ।
ਅੱਜ ਦੇ ਸਮੇਂ ਦੇ ਵਿੱਚ ਜਿੱਥੇ ਹਰ ਕੋਈ ਕਮਰਸ਼ੀਅਲਾਈਜ਼ ਹੋਣਾ ਚਾਹੁੰਦਾ ਹੈ, ਪੈਸੇ ਕਮਾਉਣਾ ਚਾਹੁੰਦਾ ਹੈ, ਤੇ ਉੱਥੇ ਹੀ ਕੋਈ ਵੀ ਇਨਸਾਨ ਇੰਨਾ ਦਲੇਰ ਨਹੀਂ ਹੈ ਕਿ ਕਿਸੇ ਹੋਰ ਨੂੰ ਆਪਣੀ ਸਿੱਖੀ ਹੋਈ ਚੀਜ਼, ਆਪਣੇ ਸਾਲਾਂ ਦਾ ਤਜਰਬਾ ਈਜ਼ੀਲੀ ਪਾਸ ਔਨ ਕਰ ਸਕਣ। ਉਹਨਾਂ ਲੋਕਾਂ ਦੇ ਲਈ ਉਸਤਾਦ ਪੂਰਨ ਸ਼ਾਹ ਕੋਟੀ ਜੀ ਇੱਕ ਮਿਸਾਲ ਨੇ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਇੱਛਾ ਰੱਖੀ ਤੇ ਉਹ ਸੀ ਸੰਗੀਤ ਨੂੰ ਹਰ ਰੋਜ਼ ਸਿੱਖਣ ਦੀ। ਉਹਨਾਂ ਨੇ ਇੱਕ ਇੰਟਰਵਿਊ ਦੇ ਦੌਰਾਨ ਇਹ ਵੀ ਜ਼ਿਕਰ ਕੀਤਾ ਕਿ ਉਹਨਾਂ ਨੇ ਜੋ ਕੁਝ ਸਿੱਖਿਆ, ਉਹਨਾਂ ਨੇ ਆਪਣੇ ਅੱਗੇ ਸ਼ਾਗਿਰਦਾਂ ਨੂੰ ਸਿਖਾਇਆ। ਹੰਸਰਾਜ ਹੰਸ, ਮਾਸਟਰ ਸਲੀਮ, ਸਾਬਰ ਕੋਟੀ, ਜਸਬੀਰ ਜੱਸੀ ਇਹ ਉਹ ਨਾਮੀ ਕਲਾਕਾਰ ਨੇ ਜੋ ਉਸਤਾਦ ਪੂਰਨ ਸਿੰਘ ਕੋਟੀ ਜੀ ਦੇ ਸ਼ਾਗਿਰਦ ਸੀ, ਜਿਨ੍ਹਾਂ ਦੇ ਬਾਰੇ ਉਸਤਾਦ ਪੂਰਨ ਸਿੰਘ ਜੀ ਦਾ ਇਹ ਕਹਿਣਾ ਸੀ ਕਿ ਮੇਰੇ ਸ਼ਾਗਿਰਦਾਂ ਨੇ ਮੇਰੇ ਤੋਂ ਬਹੁਤ ਕੁਝ ਸਿੱਖਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਕਾਫੀ ਜ਼ਿਆਦਾ ਨਾਮ ਤੇ ਸ਼ੋਹਰਤ ਹਾਸਲ ਕੀਤੀ।
ਜਿਵੇਂ ਹੰਸਰਾਜ ਹੰਸ ਜੀ, ਸਾਬਰ ਕੋਟੀ, ਜੱਸੀ, ਮੇਰਾ ਬੇਟਾ ਸਲੀਮ, ਇਹਨਾਂ ਲੋਕਾਂ ਨੇ ਬੜਾ ਬੈਨੀਫਿਟ ਲਿਆ, ਕਿਉਂਕਿ ਜਿਹੜਾ ਮੇਰਾ ਤਜਰਬਾ ਸੀ ਉਹ ਮੈਂ ਇਹਨਾਂ ਨੂੰ ਦਿੱਤਾ ਤੇ ਉਹ ਮੇਰੇ ਸ਼ਾਗਿਰਦ ਕਾਮਯਾਬ ਵੀ ਹੋਏ। ਫਿਰ ਵੀ ਅੱਛੇ ਲਫ਼ਜ਼ ਵੀ, ਜਿਹੜਾ ਅੱਛਾ ਅੰਦਾਜ਼ ਆ, ਬੇਟਾ ਇਸ ਜਗ੍ਹਾ ਜਾਣਾ ਤੇ ਕਿੱਦਾਂ ਦਾ ਗਾਉਣਾ, ਇਸ ਜਗ੍ਹਾ ਜਾਣਾ ਤੇ ਕਿੱਦਾਂ ਦੀ ਸਾਡੀ ਸ਼ਬਦਾਵਲੀ ਚਾਹੀਦੀ।
ਗੁਰੂ ਸ਼ਿਸ਼ ਦੇ ਅਟੁੱਟ ਰਿਸ਼ਤੇ ਦੀ ਅਨੋਖੀ ਮਿਸਾਲ ਨੇ ਜਨਾਬ ਪੂਰਨ ਸ਼ਾਹ ਕੋਟੀ ਅਤੇ ਨਾਮੀ ਕਲਾਕਾਰ ਹੰਸਰਾਜ ਹੰਸ। ਅਗਲੀ ਪੀੜ੍ਹੀ ਦੇ ਵਾਰਿਸ ਸਲੀਮ ਨੇ ਵੀ ਗਾਇਕੀ ਦੇ ਖੇਤਰ 'ਚ ਅੱਜ ਆਪਣਾ ਇੱਕ ਵੱਖਰਾ ਮਕਾਮ ਹਾਸਲ ਕਰ ਲਿਆ ਹੈ।
ਸੋਹਣਿਆ ਰੰਗ ਕੁੜਤਾ ਤਰੀ।
ਇਹਨਾਂ ਦੀ ਸ਼ੋਹਰਤ ਦਾ ਜ਼ਿਕਰ ਕਰਦਿਆਂ ਪੂਰਨ ਜੀ ਨੂੰ ਜਿਵੇਂ ਆਪਣਾ ਹੀ ਅਕਸ ਇਹਨਾਂ 'ਚ ਨਜ਼ਰ ਆਉਂਦਾ ਹੈ।
ਸੰਗੀਤ ਦੇ ਲਈ ਉਹਨਾਂ ਦਾ ਪਿਆਰ, ਸੰਗੀਤ ਸਿੱਖਣ ਦੇ ਲਈ ਉਹਨਾਂ ਦੀ ਰੁਚੀ ਤੇ ਉਸੇ ਸੰਗੀਤ ਨੂੰ ਅੱਗੇ ਵਧਾਉਣ ਦੇ ਲਈ ਆਪਣੇ ਸ਼ਾਗਿਰਦਾਂ ਨੂੰ ਸੰਗੀਤ ਦੀ ਸਿੱਖਿਆ ਦੇਣ ਦਾ ਜਜ਼ਬਾ। ਅਜਿਹੇ ਬਾਬਾ ਬੋਹੜ ਸਾਡੀ ਪੰਜਾਬੀ ਇੰਡਸਟਰੀ ਲਈ, ਸਾਡੀ ਪੰਜਾਬੀ ਸੱਭਿਅਤਾ ਦੇ ਲਈ ਇੱਕ ਬਹੁਤ ਵੱਡੀ ਦੇਣ ਹੈ। ਉਸਤਾਦ ਜੀ ਦਾ ਮੰਨਣਾ ਹੈ ਕਿ ਸੰਗੀਤ ਤਿੰਨ ਚੀਜ਼ਾਂ ਤੋਂ ਬਿਨਾਂ ਅਧੂਰਾ ਹੈ, ਯਾਨੀ ਕਿ ਸੁਰ, ਸ਼ਬਦ ਤੇ ਤਾਲ। ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਵੀ ਚੀਜ਼ ਨਾ ਹੋਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਸੰਗੀਤ ਸੰਗੀਤ ਨਹੀਂ ਹੈ। ਜਿੰਨਾ ਕੁ ਜ਼ਰੂਰੀ ਸੁਰ ਤੇ ਤਾਲ ਹੈ, ਉਨਾ ਹੀ ਜ਼ਰੂਰੀ ਹੈ ਸ਼ਬਦਾਵਲੀ। ਲੱਖ ਲੱਖ ਵਧਾਈਆਂ ਦਿੰਦੇ ਉਸਤਾਦ ਜੀ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਤੇ ਨਾਲ ਹੀ ਉਮੀਦ ਕਰਦੇ ਹਾਂ ਕਿ ਉਹਨਾਂ ਦੇ ਗਾਏ ਹੋਏ ਗੀਤ, ਉਹਨਾਂ ਦੇ ਸੰਗੀਤਕ ਸਫ਼ਰ ਤੋਂ ਅੱਜ ਦੀ ਪੀੜ੍ਹੀ ਨਹੀਂ ਬਲਕਿ ਆਉਣ ਵਾਲੀਆਂ ਕਈ ਪੀੜ੍ਹੀਆਂ ਸਿੱਖਿਆ ਲੈਣ ਤੇ ਨਾਲ ਸਾਡੇ ਪੰਜਾਬੀ ਕਲਾਕਾਰੀ ਨੂੰ, ਸਾਡੇ ਪੰਜਾਬੀ ਸੰਗੀਤ ਨੂੰ ਅੱਗੇ ਲੈ ਕੇ ਤੁਰਨ।